ਆ ਮਾਈ ਦੀ ਤੇ ਨਾ ਤਮਾ ਹੀ ਵਿਗੜ ਗਈ ਆ। ਇਹਦੀ ਕੁੜੀ ਕਾਦੀ ਹੋ ਕੇ ਚਲ ਗਈ ਆ, ਇਹ ਤੇ ਭੂਏ ਚੜ ਗਈ ਆ। ਕਿੱਦਾਂ ਆਕੜ ਕੇ ਬੈਠੀ ਆ, ਕਿਸੇ ਕੰਮ ਕਾਰ ਦਾ ਨਹੀਂ ਪਤਾ ਇਹਨੂੰ ਵੀ ਕੋਈ ਕੰਮ ਹੀ ਕਰ ਲਾਂ। ਮੈਂ ਤੇ ਵਾਹਵਾ ਸੂਤ ਕੀਤੀ ਸੀਗੀ, ਪਤਾ ਨਹੀਂ ਕਿਹੜਾ ਕੰਨ 'ਚ ਵਾਲਾ ਪਾ ਗਈ ਆ ਕੱਲ ਦਾ, ਜਿਹੜਾ ਉੱਠਣ ਦਾ ਨਾਂ ਨਹੀਂ ਲੈਣ ਡਈ ਮੰਜੇ ਤੋਂ। ਕੋਈ ਨਹੀਂ ਮਾਈਏ, ਆਉਣਾ ਤੇ ਮੇਰੇ ਹੱਥਾਂ ਵਿੱਚ ਹੀ ਆ ਨਾ, ਤੈਨੂੰ ਫੇਰ ਮੱਤ ਦਊਂ। ਏਦਾਂ ਕਰਦੀ ਆ, ਮਨਜਿੰਦਰ ਨੂੰ ਫੋਨ ਲਾਉਂਦੀ ਆ, ਉਹਨਾਂ ਨੂੰ ਦੱਸਦੀ ਆ ਵੀ ਤੇਰੀ ਭੈਣ ਆਹ ਕਰਤੂਤਾਂ ਕਰਕੇ ਗਈ ਆ। ਜੇ ਕਿਤੇ ਮਨਜਿੰਦਰ ਨੇ ਫੋਨ ਲਾ ਲਿਆ ਨਾ ਆਪਣੀ ਭੈਣ ਨੂੰ, ਉਹਨੇ ਤੇ ਸਾਰਾ ਕੁਝ ਦੱਸ ਦੇਣਾ ਵਾ ਵੀ ਜੀਵਨ ਤੇ ਮਾਤਾ ਕੋ ਕੰਮ ਕਰਾਉਂਦੀ ਆ, ਹੈਂ, ਤੇ ਫਿਰ ਇਹਨੇ ਮੇਰੇ ਬਰਖਲਾਫ ਹੋ ਜਾਣਾ ਵਾ। ਨਹੀਂ ਨਹੀਂ, ਇਹ ਕੰਮ ਮੈਂ ਹੋਣ ਨਹੀਂ ਦੇਣਾ। ਚੱਲ ਮੈਂ ਪਹਿਲਾਂ ਹੀ ਫੋਨ ਲਾਉਣੀ ਇਹਨਾਂ ਨੂੰ। ਕਿਤੇ ਨੰਬਰ ਤਾਂ ਨਹੀਂ ਪਤਾ ਲੱਗਣ ਡਿਆ। ਆਹ ਕੋਈ ਗੱਲ ਨਹੀਂ, ਜਿੰਨੇ ਮਰਜ਼ੀ ਚਾਲਾਂ ਚੱਲੋ ਮਾਵਾਂ ਧੀਆਂ ਤੁਸੀਂ, ਮੈਂ ਵੀ ਤੁਹਾਡੀ ਚਾਲ ਨਹੀਂ ਕਾਮਯਾਬ ਹੋਣ ਦੇਣੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਆਪਣਾ ਸੁਣਾਓ, ਕੀ ਕਰਨ ਡੇ ਜੇ? ਕੰਮ ਤੇ? ਅੱਛਾ ਅੱਛਾ। ਨਹੀਂ ਨਹੀਂ, ਮੈਂ ਬਹੁਤੀ ਗੱਲ ਨਹੀਂ ਕਰਨੀ, ਮੈਂ ਥੋੜੀ ਜਿਹੀ ਗੱਲ ਕਰਨੀ, ਸੁਣ ਲਓ ਹੁਣ ਮੇਰੀ, 2 ਮਿੰਟ ਦੀ ਤੇ ਗੱਲ ਸੁਣ ਲਓ ਗਾ। ਅੱਛਾ ਅੱਛਾ, ਨਹੀਂ ਬਸ ਛੇਤੀ ਕੱਟ ਦੂੰਗੀ। ਮੈਂ ਗੱਲ ਕਾਹਦੀ ਕਰਨੀ ਆ, ਆ ਤੁਹਾਡੀ ਭੈਣ ਆਈ ਸੀਗੀ। ਆਹੋ ਆਹੋ, ਤੁਹਾਡਾ ਭਾਜੀ ਵੀ ਆਇਆ ਸੀ। ਚੱਲ ਆਏ ਤੇ ਕੋਈ ਨਹੀਂ, ਮੈਂ ਇੱਜ਼ਤ ਕੀਤੀ ਪੂਰੀ, ਮੈਂ ਪਕੌੜੇ ਕੱਢੇ, ਅੰਤਰੀ ਬਰਫੀ ਮੰਗਾਈ, ਕਿਤੇ ਚਾਹ ਪਿਆਲੀ, ਇੰਨੇ ਮੈਂ ਚਾਅ ਕੀਤੇ, ਤੇ ਜਾਂਦੀ ਜਾਂਦੀ ਮਾਂ ਦੇ ਕੰਨ 'ਚ ਪਤਾ ਨਹੀਂ ਕੀ ਵਾਲਾ ਪਾ ਗਈ ਆ। ਆਹੋ, ਉਹਦਾ ਇਰਾਦਾ ਇਹ ਵੀ ਨਹੁੰ ਸੱਸ ਰਲ ਮਿਲ ਕੇ ਕਿਉਂ ਰਹਿੰਦੀਆਂ ਵਾ, ਹੈਂ, ਤੇ ਚੱਲ ਮੈਂ ਜਾਂਦੀ ਜਾਂਦੀ ਚਵਾਤੀ ਲਾ ਜਾਂਦੀ ਆ। ਆਹ ਕੰਮ ਕਰਕੇ ਗਈ ਆ ਤੇ ਮਾਤਾ ਮੇਰੇ ਨਾਲ ਕੱਲ ਦੀ ਔਖੀ ਆ। ਆਹੋ, ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਨਾ ਮੈਂ ਤੁਹਾਡੀ ਮਾਂ ਦੀ ਕਿੰਨੀ ਇੱਜ਼ਤ ਕਰਨੀ ਆ, ਉਹਨੂੰ ਕੰਮ ਨਹੀਂ ਕਰਨ ਦਿੰਦੀ ਕੋਈ ਵੀ, ਤੇ ਫਿਰ ਮੇਰੇ ਨਾਲ ਮੂੰਹ ਵੱਟੂਗੀ ਤੇ ਮੈਂ ਫਿਰ ਕੀ ਕਰਾਂ? ਆਹੋ, ਤੁਸੀਂ ਮੇਰੀ ਗੱਲ ਸੁਣ ਲਓ ਧਿਆਨ ਨਾਲ, ਅੱਜ ਤੋਂ ਬਾਅਦ ਜੇ ਆਪਣੀ ਭੈਣ ਨੂੰ ਫੋਨ ਕੀਤਾ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ। ਨਹੀਂ ਨਹੀਂ ਨਹੀਂ, ਤੁਸੀਂ ਨਹੀਂ ਫੋਨ ਕਰਨਾ ਉਹਨੂੰ, ਉਹਨੂੰ ਕਿੱਦਾਂ ਪਤਾ ਲੱਗੂਗਾ ਮੈਂ ਇਹਦੇ ਘਰ 'ਚ ਪੌੜੇ ਪਾਉਣੀ ਆ? ਆਹੋ, ਉਹ ਚੰਗਾ ਬਾਬਾ, ਕੱਟ ਦਿੰਨੀ ਆ, ਕਰ ਲਓ ਕੰਮ। ਆਹੋ, ਬਸ ਆਹ ਗੱਲ ਦਾ ਧਿਆਨ ਰੱਖਿਓ, ਜੇ ਤੁਸੀਂ ਫੋਨ ਕੀਤਾ ਨਾ ਮੁੜ ਕੇ ਤੇ ਫਿਰ ਮੈਨੂੰ ਨਾ ਫੋਨ ਕਰਿਓ। ਚੰਗਾ ਚੰਗਾ, ਓਕੇ। ਕੀ ਫੋਨ ਕਰਨਾ ਵਾ, ਇਹ ਤੇ ਕੰਮ ਤੇ ਹੀ ਰਹਿੰਦੇ ਸਾਰਾ ਸਾਰਾ ਦਿਨ। ਕੀ ਮੈਂ ਕਰਾਂ, ਕਿਹਦੇ ਨਾਲ ਦੁੱਖ ਸੁੱਖ ਸਾਂਝਾ ਕਰਾਂ? ਸਹੀ ਗੱਲ ਵਾ, ਕੋਈ ਹੱਜ ਨੀਗਾ। ਇਹਨਾਂ ਮਾਵਾਂ ਧੀਆਂ ਤੇ ਮੇਰਾ ਜੀਣਾ ਹਰਾਮ ਕਰ ਦੇਣਾ ਸੀ। ਚੱਲ ਕੋਈ ਨਹੀਂ, ਗੱਲ ਦਾ ਅਸਰ ਤੇ ਹੋਇਆ ਹੀ ਹੋਊ ਹੁਣ, ਹੁਣ ਤੇ ਨਹੀਂ ਫੋਨ ਕਰਨ ਲੱਗੇ। ਚੱਲ ਵੇਖਾਂ ਭਲਾ ਮਾਈ ਨੂੰ ਜਾ ਕੇ, ਉੱਠੀ ਆ, ਕੰਮ ਕੋਈ ਲੱਗੀ ਆ ਕਿ ਨਹੀਂ ਅਜੇ, ਜਾਂ ਇਹਨੂੰ ਦੂਜੀ ਤਰ੍ਹਾਂ ਲਾਵਾਂ ਫਿਰ ਮੈਂ।
ਕੁੜੀ ਗਈ ਆ, ਜਾ ਕੇ ਫੋਨ ਨਹੀਂ ਕੀਤਾ ਵੀ ਮੈਂ ਪਹੁੰਚ ਗਈ ਆ ਰਾਜੀ ਖੁਸ਼ੀ।
ਚਲੋ ਫੋਨ ਕਰ ਦਿੰਦੀ ਤੇ ਚੱਲ ਮੈਨੂੰ ਪਤਾ ਲੱਗ ਜਾਂਦਾ। ਏਦਾਂ ਤੇ ਹੁਣ ਚਿੰਤਾ ਹੀ ਲੱਗ ਜਾਂਦੀ ਆ ਜਿੰਨਾ ਚਿਰ ਕੋਈ ਫੋਨ ਨਾ ਕਰੇ। ਚੱਲ ਅੱਛਾ, ਆਉਂਦਾ ਮੁੰਡਾ ਤੇ ਉਹਨੂੰ ਆਖਨੀ ਮੈਨੂੰ ਫੋਨ ਲਾ ਕੇ ਨਾ ਪੁੱਤ, ਉਹ ਆਪਣੀ ਨਾਲ ਮੇਰੀ ਗੱਲ ਕਰਾ ਦੇ, ਮੈਨੂੰ ਪਤਾ ਲੱਗ ਜੇ ਕਿ ਘਰ ਚਲ ਗਏ ਨੇ, ਪਤਾ ਲੱਗ ਜੂਗਾ ਚਲੋ।
ਨਾ ਮਾਤਾ, ਮੇਰੀ ਇੱਕ ਗੱਲ ਸੁਣ। ਜਦੋਂ ਦੀ ਤੇਰੀ ਕੁੜੀ ਗਈ ਆ, ਉਦੋਂ ਦੀ ਤੂੰ ਪਲੰਘ ਤੇ ਚੜ ਕੇ ਬੈਠੀ ਆ, ਹੈਂ? ਇਹ ਨਹੀਂ ਪਤਾ ਕੋਈ ਲੰਗਰ ਪ੍ਰਸ਼ਾਦਾ ਪਕਾਉਣਾ ਵਾ ਤੇ ਕਿਸੇ ਨੇ ਖਾਣਾ ਵਾ, ਹੈਂ? ਆਹ ਕੀ ਕੰਮ ਹੋਇਆ ਭਲਾ ਵੀ ਚੁੱਪ ਕਰਕੇ ਹੱਥ ਜੋੜ ਕੇ ਤੇ ਮੰਜੇ ਤੇ ਬਹਿ ਜਾਓ? ਏਦਾਂ ਤੇ ਨਹੀਂ ਗੁਜ਼ਾਰੇ ਹੋਣੇ।
ਨਹੀਂ, ਜੇ ਮੈਂ ਨਹੀਂ ਅੱਜ ਠੀਕ ਤੇ ਅੱਜ ਲੰਗਰ ਪ੍ਰਸ਼ਾਦਾ ਇੱਕ ਦਿਨ ਤੂੰ ਪਕਾ ਲੇਂਗੀ ਤੇ ਤੂੰ ਲਿੱਸੀ ਹੋ ਚੱਲੀ ਆ, ਹੈਂ? ਮੇਰੇ ਦੁਆਲੇ ਆਣ ਚੜੀ ਆ ਤੂੰ।
ਨਾ ਮੈਂ ਕਿਉਂ ਪਕਾ ਲਾਂ, ਹੈਂ? ਆਪ ਕਿਤੇ ਡਿਊਟੀ ਜਾਣਾ ਵਾ?
ਜਦੋਂ ਮੈਂ ਠੀਕ ਨਹੀਂ ਤੇ ਮੈਂ ਕਿੱਦਾਂ ਕੰਮ ਕਰ ਲਾਂ ਉੱਠ ਕੇ, ਹੈਂ? ਜਦੋਂ ਮੈਂ ਠੀਕ ਹੋਵਾਂਗੀ ਮੈਂ ਕਰ ਲਾਂਗੀ।
ਨਾ ਠੀਕ ਹੋਣ ਦਾ ਪਤਾ ਤਾਂ ਲੱਗੇ ਵੀ ਹੋਇਆ ਕੀ ਆ, ਚੰਗੀ ਭਲੀ ਤੇ ਹੈਗੀ ਆ। ਇਹ ਨਾ ਕੁਛ ਨਹੀਂ ਹੋਇਆ, ਇਹ ਤੇਰੀ ਕੁੜੀ ਪਾਠ ਪੜ੍ਹਾ ਕੇ ਗਈ ਆ ਵੀ ਤੂੰ ਮਾਤਾ ਨਾ ਠੀਕ ਹੋਣ ਦਾ ਬਹਾਨਾ ਬਣਾ ਕੇ ਪੈ ਜਾਇਆ ਕਰ ਤੇ ਕੰਮ ਨਾ ਕਰਿਆ ਕਰ ਕੋਈ। ਮੈਂ ਤੁਹਾਡੀਆਂ ਮਾਵਾਂ ਧੀਆਂ ਦੀ ਸਾਰੀਆਂ ਗੱਲਾਂ ਸੁਣ ਲਈਆਂ ਹੈਗੀਆਂ, ਪਰ ਨਾ ਇੱਥੇ ਆ ਕੰਮ ਨਹੀਂ ਚੱਲਣੇ। ਠੀਕ ਆ, ਉੱਠ ਕੇ ਕੰਮ ਕਰਨਾ ਹੀ ਪੈਣਾ ਵਾ।
ਜੇ ਮੈਂ ਨਹੀਂ ਠੀਕ ਤੇ ਮੈਂ ਕੰਮ ਕੁਮ ਕੋਈ ਨਹੀਂ ਕਰਨਾ। ਤੂੰ ਬਹੁਤੀਆਂ ਗੱਲਾਂ ਨਾ ਕਰ ਮੇਰੇ ਸਿਰ ਤੇ ਚੜ੍ਹ ਕੇ ਆਣ ਕੇ। ਮੈਂ ਠੇਕਾ ਚੁੱਕਿਆ ਕੰਮ ਦਾ ਸਾਰੇ ਦਾ? ਜੇ ਮੈਂ ਨਹੀਂ ਠੀਕ ਤੇ ਮੈਂ ਤਾਂ ਵੀ ਕੰਮ ਕਰਾਂ। ਤੈਨੂੰ ਕੀ ਗੱਲ ਵਾ, ਤੂੰ ਨਹੀਂ ਕਰ ਸਕਦੀ? ਤੂੰ ਮਾੜੀ ਲਿੱਸੀ ਆ? ਹੱਦ ਹੋਈ ਤੇਰੇ ਵਾਲੀ। ਤੂੰ ਤੇ ਏਦਾਂ ਜਿੱਦਾਂ ਨੌਕਰਾਣੀ ਰੱਖੀ ਹੁੰਦੀ ਆ। ਆਪਣੀਆਂ ਵੀ ਗੱਲ ਨਹੀਂ ਸੁਣਦੀਆਂ ਅਗਲੀਆਂ, ਜਿੱਦਾਂ ਤੂੰ ਮੇਰੇ ਤੇ ਟੌਰ ਪਾਉਣੀ ਆ। ਜਾ ਕੇ ਤੇ ਪਕਾ ਚੁੰਮਕੇ ਚ ਰੋਟੀ ਪਾਣੀ, ਕੋਈ ਮੇਰੇ ਵਾਸਤੇ ਅਹਿਸਾਨ ਲੱਗੀ ਆ ਕਰਨ।
ਅੱਛਾ, ਕੁੜੀ ਲੱਗਦਾ ਚੰਗਾ ਕਰਾ ਕੇ ਗਈ ਆ ਕੰਮ, ਹੈਂ? ਵੀ ਮਾਤਾ ਤੇ ਜ਼ੁਬਾਨ ਵੀ ਵਧਾ ਲਾ, ਹੈਂ? ਕੰਮ ਵੀ ਕੋਈ ਨਾ ਕਰੀਂ। ਆ ਐਡੀਆਂ ਐਡੀਆਂ ਵੱਡੀਆਂ ਗੱਲਾਂ ਤਾਂ ਮੈਨੂੰ ਕਦੀ ਕਹੀਆਂ ਨਹੀਂ, ਜਿਹੜੀਆਂ ਅੱਜ ਕਹਿਣ ਡਏ ਜੇ। ਆ ਕੰਮ ਆ ਭਲਾ ਬੰਦਿਆਂ ਵਾਲਾ ਕੋਈ? ਕੀ ਗੱਲ ਆ, ਕੰਮ ਕਰਦਿਆਂ ਕੁਛ ਘਸ ਜਾਣਾ ਵਾ? ਉੱਠ ਕੇ ਨਾ ਆ ਰੋਟੀ ਬਣਾਓ, ਭੁੱਖ ਲੱਗੀ ਆ, ਨਾਲੇ ਮੁੰਡਾ ਵੀ ਆਉਂਦਾ ਹੋਣਾ ਸਕੂਲੋਂ।
ਨਹੀਂ, ਜਦੋਂ ਤੂੰ ਬਿਮਾਰ ਪੈਨੀ ਆ, ਉਦੋਂ ਤੂੰ ਕਿੰਨਾ ਕੁ ਉੱਠਣੀ ਆ? ਆਪਣਾ ਨਹੀਂ ਪਤਾ? ਮੈਨੂੰ ਗੱਲਾਂ ਕਰਨੀ ਆ ਤੂੰ, ਉੱਠ ਕੇ ਰੋਟੀ ਪਕਾ ਤੇ ਉੱਠ ਕੇ ਆਓ ਕਰ, ਤੂੰ ਚੰਗੀ ਭਲੀ ਆ, ਤੈਨੂੰ ਕੁਛ ਨਹੀਂ ਹੋਇਆ। ਤੇ ਜਿੱਦਣ ਆਪ ਪਈ ਹੁੰਨੀ, ਉਦਣ ਕੀ ਹੁੰਦਾ ਤੈਨੂੰ ਫਿਰ? ਕੰਮ ਤੇ ਤੂੰ ਨਹੀਂ ਕਰਨਾ ਹੁੰਦਾ, ਤੂੰ ਉਦਾਂ ਵੀ ਨਹੀਂ ਉੱਠਦੀ। ਚੱਲ ਉੱਠ ਕੇ ਮੈਂ ਫਿਰ ਤੁਰ ਹੀ ਲਵਾਂ, ਮੰਜਾ ਮਲ ਛੱਡਨੀ ਆ। ਮੁੰਡਾ ਆਉਂਦਾ, ਮੁੰਡੇ ਦਾ ਫੋਨ ਆਉਂਦਾ, ਉਹਦੇ ਨਾਲ ਨਹੀਂ ਕਿਤੇ ਗੱਲ ਕਰਾਉਂਦੀ ਤੂੰ ਮੇਰੀ। ਤੂੰ ਹੀ ਚਾਤਰ ਰਹਿ ਗਈ, ਹੈਂ? ਜੇ ਮੈਂ ਚੁੱਪ ਕਰ ਰਹਿਨੀ ਆ ਤੇ ਤੂੰ ਸਗੋਂ ਮੇਰੇ ਸਿਰ ਤੇ ਚੜ੍ਹ ਗਈ ਆ। ਹੱਦ ਹੋਈ ਤੇਰੀ, ਹੁਣ ਕੁੜੀ ਨੂੰ ਦੋਸ਼ ਦੇਈ ਜਾਨੀ ਆ। ਕੁੜੀ ਚੁੱਕਣਾ ਦੇ ਗਈ ਆ, ਕੁੜੀ ਸਿਖਾਲ ਗਈ ਆ। ਕੁੜੀ ਵਿਚਾਰੀ ਨੂੰ ਕੀ ਲੋੜ ਵਾ?
ਸਿਖਾਲਣ ਦੀ ਮੈਨੂੰ? ਮੈਂ ਨਿਆਣੀ ਆ? ਧੁੱਪੇ ਧੌਲੇ ਆ ਗਏ ਆ ਮੈਨੂੰ। ਗੱਲਾਂ ਕਿੰਨੀਆਂ ਕਰਦੀ ਆ। ਮੇਰੇ ਕੋਲ ਨਾ ਕੰਮ ਹੁੰਦਾ ਈ ਓ ਅੱਜ ਤੇ ਨਾ ਮੈਂ ਅੱਜ ਕਰਨਾ ਈ ਆ। ਜਿੱਦਾਂ ਤੇਰਾ ਜੀ ਕਰਦਾ ਕਰ, ਪਕਾ ਚਾਹੇ ਨਾ ਪਕਾ। ਆਪੇ ਮੁੰਡਾ ਆਏਗਾ ਤੇ ਪੁੱਛ ਲਏਗਾ।
ਸਾਰੇ ਨਾ ਮਾਤਾ ਤੇਰੀ ਕੁੜੀ ਦੇ ਸਿਆਪੇ ਆ, ਬੇੜਾ ਤਾਂ ਉਹਦਾ ਗਰਕ ਹੋਇਆ। ਆ ਗਈ ਸੀ ਦਵਾ ਦਵ। ਮੈਨੂੰ ਤਾਂ ਲੱਗਦਾ ਕਿਤੇ ਤੂੰ ਹੀ ਆਂਢੋ ਗੁਆਂਢੋ ਫੋਨ ਕਰਵਾ ਕੇ ਸੱਦੀ ਹੋਣੀ ਆ ਵੀ ਆਣ ਕੇ ਤੇ ਮੇਰੀਆਂ ਸੁਣ ਲਾ, ਮੈਨੂੰ ਬਹੁਤ ਤੰਗ ਕੀਤਾ ਮੇਰੀ ਨੂੰਹ ਨੇ, ਮੈਨੂੰ ਜੀਣ ਨੀ ਗੀ ਦਿੰਦੀ। ਕੋਈ ਗੱਲ ਨਹੀਂ, ਜਿੱਦਣ ਕਿਤੇ ਮੈਂ ਉਹਦੇ ਸਹੁਰੇ ਚਲ ਗਈ ਨਾ, ਵੇਖੀਂ ਉਹਦੇ ਘਰ ਕਿੱਦਾਂ ਪੁਆੜਾ ਪਾ ਕੇ ਆਉਣੀ ਆ, ਜਿੱਦਾਂ ਉਹਨੇ ਇੱਥੇ ਪੁਆੜਾ ਪਾਇਆ ਵਾ। ਅੱਵਲ ਤੇ ਮੈਂ ਉਹਦੇ ਘਰ ਵਾਲੇ ਨਾਲ ਹੀ ਗੱਲਾਂ ਕਰ ਸਕਦੀ ਸੀਗੀ, ਪੁਆੜਾ ਤੇ ਮੈਂ ਇੱਥੇ ਹੀ ਪਾ ਦੇਣਾ ਸੀਗਾ। ਪਰ ਮੈਂ ਸੋਚਿਆ ਚੱਲ ਧੀ ਧਿਆਣੀ ਨੂੰ ਕੀ ਕਹਿਣਾ ਵਾ, ਪਰ ਜਿਹੜਾ ਕਾਰਨਾਮਾ ਉਹ ਕਰਕੇ ਗਈ ਆ ਨਾ, ਉਹ ਹੁਣ ਮੈਂ ਵੀ ਕਰਨਾ ਵਾ, ਫੇਰ ਪਤਾ ਲੱਗੂ ਕਿਹੜੇ ਭਾਅ ਵਿਕਦੀ ਆ।
ਕੋਈ ਕਾਰਨਾਮਾ ਨਹੀਂ ਉਹਨੇ ਕੀਤਾ। ਤੂੰ ਇੰਨੀਆਂ ਗੱਲਾਂ ਕੁੜੀ ਨੂੰ ਐਵੇਂ ਕਰੀ ਜਾਣ ਡਈ ਆ। ਕੁੜੀ ਨੇ ਕੀ ਆਖਿਆ ਵਿਚਾਰੀ ਨੇ ਤੈਨੂੰ? ਚੰਗੀ ਨਹੀਂ, ਮਾੜੀ ਨਹੀਂ, ਐਵੇਂ ਬਦ ਬਦੀ ਉਹਨੂੰ ਗੱਲਾਂ ਕਰੀ ਜਾਂਦੀ ਵੰਨ ਸਵੰਨੀਆਂ। ਉਹ ਉਹਦੇ ਪੁਆੜੇ ਆ, ਉਹਦੇ ਸਿਆਪੇ ਆ, ਉਹ ਐਉਂ ਕਰ ਗਈ, ਉਹ ਜਿਉਂ ਕਰ ਗਈ। ਉਹਨੇ ਤੇ ਕੁਛ ਵੀ ਨਹੀਂ ਮੈਨੂੰ ਆਖਿਆ ਵਿਚਾਰੀ ਨੇ।
ਉਹਨੇ ਹੀ ਕਿਹਾ ਵਾ, ਉਹਨੇ ਹੀ ਕਿਹਾ ਤੇ ਤੂੰ ਮੰਜੇ ਤੇ ਬੈਠੀ ਸੱਜ ਕੇ। ਜੇ ਨਾ ਕਹਿ ਕੇ ਜਾਂਦੀ ਤੇ ਤੂੰ ਕਦੀ ਵੀ ਨਹੀਂ ਬਹਿਣਾ ਏਦਾਂ। ਏਦਾਂ ਨਹੀਂ ਗੱਲ ਬਣਨੀ, ਉੱਠ ਕੇ ਕੰਮ ਕਰਨਾ ਹੀ ਪੈਣਾ ਵਾ। ਜੇ ਰੋਟੀ ਖਾਣੀ ਆ ਨਾ ਤੇ ਉੱਠ ਕੇ ਤੇ ਹੱਥ ਹਿਲਾਓ ਤੇ ਕੰਮ ਕਰੋ, ਫੇਰ ਰੋਟੀ ਮਿਲਣੀ ਆ।
ਮੈਂ ਨਹੀਂ ਖਾਣੀ ਰੋਟੀ, ਤੂੰ ਰੋਟੀ ਦਈਂ ਨਾ ਮੈਨੂੰ, ਮੈਂ ਨਹੀਂ ਖਾਂਦੀ ਰੋਟੀ। ਜਦੋਂ ਮੈਂ ਠੀਕ ਨਹੀਂ, ਮੈਂ ਰੋਟੀ ਕੀ ਖਾਣੀ ਆ? ਮੈਂ ਤੇ ਆਪ ਠੀਕ ਨਹੀਂ, ਮੇਰਾ ਬੁਖਾਰ ਚੜ੍ਹਿਆ ਮੈਨੂੰ।
ਜੇ ਠੀਕ ਨਹੀਂ ਤੇ ਮੁੰਡੇ ਨੂੰ ਕਹਿ ਵੀ ਜਾ ਕੇ ਤੇ ਦਵਾਈ ਲਿਆ ਦੇ, ਏਦਾਂ ਬਹਿਣ ਦਾ ਕੀ ਮਤਲਬ ਹੋਇਆ ਭਲਾ?
ਮੁੰਡੇ ਨੂੰ ਉਡੀਕਣ ਡਈ ਆ। ਮੁੰਡਾ ਮੈਂ ਕਿਹਾ ਆਉਂਦਾ ਪੜ੍ਹ ਕੇ, ਟਿਊਸ਼ਨ ਪੜ੍ਹਨ ਗਿਆ ਵਾ, ਆਉਂਦਾ ਪੜ੍ਹ ਕੇ ਤੇ ਉਹਨੂੰ ਕਹਿੰਦੀ ਆ ਵੀ ਪੁੱਤ ਮੈਨੂੰ ਦਵਾਈ ਲਿਆ ਦੇ, ਚਾਹੇ ਮੈਨੂੰ ਨਾਲ ਲੈ ਜਾ ਤੇ ਚਾਹੇ ਦੱਸ ਕੇ ਲੈ ਆਵੀਂ, ਵੇਖ ਲੈਨੀ ਆ ਕਿੱਦਾਂ ਕਰਦਾ ਉਹ।
ਨਹੀਂ, ਨਾਲ ਹੀ ਖੜੂਗਾ, ਨਾਲੇ ਪਤਾ ਲੱਗ ਜਾਊਗਾ ਵੀ ਨੁਕਸ ਪਿਆ ਕੀ ਆ ਕੱਲ ਦਾ।
ਆਹੋ, ਤੇ ਚਲੋ ਠੀਕ ਵਾ, ਲੱਗ ਜੂਗਾ ਪਤਾ, ਮੈਂ ਨਾਲ ਹੀ ਜਾਊਂਗੀ ਉਹਦੇ। ਜਦੋਂ ਡਾਕਟਰ ਚੈੱਕ ਕਰਕੇ ਦੱਸੂ ਤੇ ਫੇਰ ਪਤਾ ਲੱਗੂ, ਤੇ ਫੇਰ ਦੱਸੂ ਨਾ ਤੈਨੂੰ ਆਣ ਕੇ ਮੱਤ।
ਕੋਈ ਗੱਲ ਨਹੀਂ।
ਵੀ ਤੂੰ ਗੱਲਾਂ ਇੰਨੀਆਂ ਕਰਨੀਆਂ ਤੇ ਮਾਤਾ ਤੇ ਬੁਖਾਰ ਚੜ੍ਹਿਆ ਮਾਤਾ ਨੂੰ ਕਿੰਨਾ।
ਕੋਈ ਨਹੀਂ, ਲੱਗ ਜੂਗਾ ਪਤਾ, ਕੋਈ ਗੱਲ ਨਹੀਂ, ਹੌਸਲਾ ਕਰੋ, ਆਉਣ ਵਾਲਾ ਹੀ ਆ ਮੁੰਡਾ।
ਆਹੋ, ਮੈਂ ਵੀ ਉਡੀਕਣ ਹੀ ਡਈ ਆ, ਕੋਈ ਗੱਲ ਨਹੀਂ। ਇੱਕ ਦਿਨ ਰੋਟੀ ਪਕਾਉਣੀ ਪੈ ਜਾਏ ਤੇ ਮੌਤ ਪੈ ਜਾਂਦੀ ਇਹਨੂੰ, ਹੈਂ? ਪੱਕੀਆਂ ਪਕਾਈਆਂ ਖਾਣ ਗਿੱਝੀ ਆ। ਸ਼ਰਮ ਹੈ ਨਹੀਂ ਇਹਨੂੰ ਵੀ ਮੈਂ ਉਹ ਬੁੱਢੀ ਠੇਰੀ ਕੋਲ ਰੋਟੀ ਪਕਵਾ ਕੇ ਖਾਨੀ ਆ ਤੇ ਤੂੰ ਚੰਗੀ ਭਲੀ ਆ ਕੁੜੀ ਚਿੜੀ, ਤੈਨੂੰ ਕੀ ਗੱਲ ਵਾ ਬੰਦਾ ਪੁੱਛੇ। ਮੁੰਡਾ ਕਾਹਦਾ ਬਾਹਰ ਚਲ ਗਿਆ ਤੇ ਸਿਰ ਤੇ ਚੜ੍ਹ ਗਈ ਮੇਰੇ। ਹੱਦ ਹੀ ਹੋਈ ਇਹਦੇ ਵਾਲੀ। ਨਾ ਹਾਂ ਪਕਾ, ਅੱਜ ਮੈਂ ਵੀ ਨਾ ਮੈਂ ਖਾਊਂਗੀ, ਇੱਕ ਦਿਨ ਤੈਨੂੰ ਵੀ ਪਤਾ ਲੱਗ ਜੂ। ਤੂੰ ਤੇ ਫਿਰ ਪਕਾ ਕੇ ਖਾਏਂਗੀ ਨਾ।
ਹਾਏ ਹਾਏ, ਲੋੜਾ ਪੈ ਜੇ ਨਹੀਂ ਆ ਮਾਈ ਦੀ ਤੇ ਕੁਛ ਜ਼ਿਆਦਾ ਹੀ ਤਮਾ ਵਿਗੜ ਗਈ ਆ। ਕੁੜੀ ਪਤਾ ਨਹੀਂ ਇਹਦੇ ਕੰਨਾਂ 'ਚ ਕੀ ਫੁਸਰ ਫੁਸਰ ਕਰ ਗਈ ਆ। ਵੇਖ ਤੇ ਸਹੀ ਇਹਦਾ ਹਾਲ, ਕਿੱਦਾਂ ਆਕੜ ਕੇ ਬੈਠੀ ਅੱਜ ਵੀ ਮੈਂ ਅੱਜ ਕੋਈ ਕੰਮ ਨਹੀਂ ਕਰਨਾ।
ਮੈਂ ਵੀ ਮੂੰਹ ਨਾਲ ਹੀ ਕਹਿਣਾ ਵਾ, ਮੈਂ ਕੀ ਕਹਿ ਲਾਂ ਹੁਣ? ਇਹ ਤੋਂ ਵੱਧ ਹੁਣ ਮੈਂ ਕੁਛ ਕਹਿ ਹੀ ਨਹੀਂ ਸਕਦੀ। ਪਰ ਸਾਰੇ ਪੌੜੇ ਇਹਦੀ ਕੁੜੀ ਦੇ ਆ। ਕੋਈ ਗੱਲ ਨਹੀਂ, ਉਹਦੇ ਵੀ ਸਹੁਰੇ ਮੈਨੂੰ ਜਾਣਾ ਹੀ ਪੈਣਾ ਵਾ। ਤੇ ਜਿੱਦਣ ਉਹਦੀ ਸੱਸ ਦੇ ਕੰਨਾਂ 'ਚ ਮੈਂ ਫੁਸਰ ਫੁਸਰ ਕਰਕੇ ਆਈ ਨਾ, ਫੇਰ ਵੇਖੀ ਪਵਾੜੇ ਪੈਂਦੇ, ਫੇਰ ਮਾਂ ਨੂੰ ਵੀ ਦੁੱਖ ਲੱਗਣਾ ਵਾ, ਧੀ ਨੂੰ ਵੀ ਲੱਗਣਾ ਵਾ। ਹੁਣ ਤੇ ਬੜੀਆਂ ਬਣੀਆਂ ਨਾ ਮਾਵਾਂ ਧੀਆਂ ਏ ਵੀ ਰਲ ਕੇ ਤੇ ਇਹਨੂੰ ਤੰਗੀ ਦਈਏ। ਕੋਈ ਨਹੀਂ, ਮੈਂ ਵੀ ਗਾੜੀ ਜੀਵਨ ਆ, ਮੈਂ ਕਿਸੇ ਦੇ ਥੱਲੇ ਨਹੀਂ ਲੱਗਣ ਵਾਲੀ। ਕੋਈ ਨਹੀਂ ਮਾਤਾ, ਆ ਲੈਣ ਦੇ ਮੁੰਡੇ ਨੂੰ, ਦਵਾਈ ਲੈ ਕੇ ਆ, ਵੇਖੀ ਤੈਨੂੰ ਮੈਂ ਕਿੱਦਾਂ ਕੰਮ ਚਲਾਉਣੀ ਆ ਫੇਰ। ਫਿਕਰ ਨਾ ਕਰ ਤੂੰ।
ਚਲੋ ਮੁੱਕ ਹੀ ਗਿਆ ਕੰਮ।
ਪੁੱਤ ਪੜ੍ਹਨ ਡਿਆ ਵਾ?
ਹਾਂਜੀ, ਡਿਆ ਸੀ ਕੰਮ ਕਰਨ ਸਕੂਲ ਦਾ।
ਅੱਛਾ, ਤੇ ਸਕੂਲੋਂ ਆਣ ਕੇ ਰੋਟੀ ਰਾਟੀ ਖਾ ਲਈ ਆ?
ਹਾਂਜੀ, ਖਾ ਲਈ ਸੀ।
ਮੈਂ ਪੁੱਤ, ਮੈਂ ਤੇ ਸਵੇਰ ਦੀ ਅੱਜ ਠੀਕ ਨਹੀਂ ਗੀ।
ਕਿਉਂ, ਕੀ ਹੋਇਆ
ਤੈਨੂੰ ਉਡੀਕਣ ਡਈ ਹਾਂ ਵੀ ਆਵੇ ਤੇ ਫਿਰ ਮੈਂ ਦਵਾਈ ਲਿਆਵਾਂ।
ਕੀ ਹੋਇਆ ਕੀ ਜੇ?
ਬੁਖਾਰ ਹੀ ਚੜ੍ਹ ਗਿਆ ਵਾ ਜਾਪਦਾ ਮੈਨੂੰ, ਠੰਡ ਜਿਹੀ ਲੱਗਣ ਡਈ ਆ।
ਉਹ ਕਿਤੇ ਵੱਧ ਘੱਟ ਖਾ ਲਿਆ ਹੋਣਾ ਕਿਤੇ ਉਹੋ ਜਿਹਾ।
ਖਾਧਾ ਤੇ ਕੁਛ ਨਹੀਂ, ਖਾਣ ਨਾਲ ਕੀ ਹੋਣਾ ਵਾ।
ਹਾਂਜੀ।
ਇਹ ਉਸ ਤਰ੍ਹਾਂ ਹੀ ਅੱਜ ਕੱਲ ਮੌਸਮ ਹੀ ਏਦਾਂ।
ਤੁਸੀਂ ਸਵੇਰ ਦੇ ਠੀਕ ਨਹੀਂ ਤੇ ਮੰਮੀ ਨੂੰ ਦੱਸਿਆ ਕਿ ਨਹੀਂ?
ਵੇ ਭਰਾਵਾ, ਤੇਰੀ ਮੰਮੀ ਨੂੰ ਕੀ ਦੱਸਣਾ, ਉਹ ਤੇ ਮੈਨੂੰ ਉੱਠ ਕੇ ਤੇ ਆਖਣ ਡਈ ਉੱਠ ਕੇ ਕੰਮ ਕਰ ਚੌਂਕੇ 'ਚ। ਤੇ ਮੈਂ ਕਿਹਾ ਵੀ ਮੈਂ ਠੀਕ ਨਹੀਂ ਗੀ, ਮੇਰੇ ਕੋਲ ਅੱਜ ਨਹੀਂ ਉੱਠਿਆ ਜਾਂਦਾ ਤੇ ਤੂੰ ਆਪੇ ਅੱਜ ਕਰ ਲੈ ਕੰਮ।
ਮੰਮੀ ਦੀ ਕਿੰਨੀ ਗੱਲ ਗਲਤ ਵਾ, ਦਾਦੀ ਮਾਂ ਠੀਕ ਨਹੀਂ ਤੇ ਕੰਮ ਕਰ ਚੌਂਕੇ ਦਾ। ਆਹੋ। ਮੰਮੀ ਨੂੰ ਕੀ ਹੋਇਆ ਵਾ?
ਆਂਦੀ ਤੈਨੂੰ ਕਿੱਥੋਂ ਕੀ, ਕੁਛ ਨਹੀਂ ਤੈਨੂੰ ਹੋਇਆ, ਤੂੰ ਜਾਣ ਕੇ ਮੰਜੇ ਤੇ ਪਈ ਆ, ਤੈਨੂੰ ਕੁੜੀ ਤੇਰੀ ਸਿਖਾਲ ਗਈ ਆ ਵੀ ਕੰਮ ਨਾ ਕਰੀਂ, ਉਹ ਕਈ ਦੀਆਂ ਕਈ ਗੱਲਾਂ ਕਰਨ ਡਈ ਆ।
ਇਹ ਤਾਂ ਮੈਨੂੰ ਲੱਗਦਾ ਨਾ ਮੈਨੂੰ ਫੋਨ ਕਰਨਾ ਹੀ ਪੈਣਾ ਪਾਪਾ ਨੂੰ।
ਆਹੋ, ਉਹ ਤੇ ਬੜੀਆਂ ਗੱਲਾਂ ਕਰਨ ਡਈ ਆ, ਤੇਰੀ ਕੁੜੀ ਆਈ ਸੀ, ਤੈਨੂੰ ਚੁੱਕਣਾ ਦੇ ਗਈ ਆ ਵੀ ਤੂੰ ਕੰਮ ਨਾ ਕਰੀਂ, ਤੂੰ ਮੰਜੇ ਤੇ ਬੈਠੀ ਰਹੀਂ, ਫਲਾਣੀ ਕਰੀਂ, ਢਿੰਗੜੀ ਕਰੀਂ, ਤੇ ਆਪੇ ਇਹ ਕਰੇਗੀ, ਇਹਨੂੰ ਕੀ ਹੋਇਆ ਕਰਦੀ ਨੂੰ।
ਤੁਹਾਨੂੰ ਭੂਆ ਕੋਲੋਂ ਛੱਡ ਆਵਾਂਗੇ ਹਫ਼ਤਾ ਕੁ?
ਇਸ ਹਿਸਾਬ ਨਾਲ ਤੇ ਜਾਣਾ ਹੀ ਪੈਣਾ ਫਿਰ, ਜਿੱਦਾਂ ਇਹ ਕਰਨ ਡਈ ਆ। ਇਹਨੇ ਦਵਾਈ ਮੈਨੂੰ ਕਿੱਥੋਂ ਲਿਆ ਕੇ ਦੇਣੀ ਆ? ਤੇ ਗੱਲਾਂ ਕਰ ਕਰਕੇ ਤੇ ਮੇਰੇ ਕੰਡੇ ਲੂਹ ਛੱਡੇ ਨੇ। ਏਦਾਂ ਦੀ ਆ। ਆਂਦੀ ਕੰਮ ਕਰੇਂਗੀ ਤੇ ਰੋਟੀ ਮਿਲੇਗੀ। ਮੈਂ ਕਿਹਾ ਮੈਂ ਰੋਟੀ ਨਹੀਂ ਖਾਂਦੀ ਤੇ ਕੰਮ ਨਹੀਂ ਮੇਰੇ ਕੋਲ ਅੱਜ ਹੁੰਦਾ। ਇੱਕ ਦਿਨ ਤੂੰ ਕਰ ਲੇਂਗੀ ਤੇ ਤੂੰ ਕਿਹੜੀ ਲਿੱਸੀ ਹੋ ਚੱਲੀ ਆ, ਤੂੰ ਪਕਾ ਲਾ ਹਾਂ ਰੋਟੀਆਂ।
ਏਦਾਂ ਕਰੋ, ਜੇ ਤੁਹਾਡੀ ਸਿਹਤ ਬਹੁਤੀ ਨਹੀਂ ਨਾ ਠੀਕ ਤੇ ਮੈਂ ਕਰਦਾ ਵਾਂ ਸਟਾਰਟ ਮੋਟਰਸਾਈਕਲ ਤੇ ਮੇਰੇ ਨਾਲ ਆ ਜਾਓ।
ਆਹੋ, ਲਿਆਉਣੀ ਪੈਣੀ ਆ ਦਵਾਈ ਪੁੱਤ।
ਪਾਪਾ ਨੇ ਨਾ ਮੰਮੀ ਨੂੰ ਸਕੂਟਰੀ ਅਜੇ ਲੈ ਕੇ ਦਿੱਤੀ ਆ।
ਆਹੋ।
ਕਿ ਤੁਸੀਂ ਦੋਵੇਂ ਜਣੀਆਂ ਚੱਲ ਜਿਆ ਕਰੋ ਜੇ ਕੋਈ ਚੱਕਰ ਪੈਂਦਾ ਵਾ।
ਉਹ ਜਾਂਦੀ ਆ, ਉਹ ਤੈਨੂੰ ਕੀ ਪਤਾ ਤੁਹਾਡੇ ਮਗਰੋਂ ਕੀ ਕੁਛ ਮੇਰੇ ਨਾਲ ਕਰਦੀ ਆ। ਤੁਹਾਡੇ ਹੁੰਦਿਆਂ ਸਿਪਲੀ ਬਣ ਜਾਂਦੀ ਆ ਤੇ ਜਦੋਂ ਤੂੰ ਆਉਣਾ ਸਕੂਲੋਂ ਤੇ ਉਦੋਂ ਤੇ ਆਂਦੀ ਆ ਵੀ ਮੈਂ ਕੋਈ ਕਹਿੰਦੀ ਨਹੀਂ ਮਾਈ ਨੂੰ, ਤੇ ਮਗਰੋਂ ਮੇਰੀ ਉਹ ਤੇਰੀ ਕਰਦੀ ਆ ਜਿਹੜੀ ਕੋਈ ਯਾਦ ਕਰਨੀ ਹੋਏ।
ਹੁਣ ਮੇਰਾ ਘਰ ਰਿਹਾਂ ਵੀ ਨਹੀਂਗਾ ਸਰਦਾ।
ਨਹੀਂ ਪੁੱਤ, ਹੁਣ ਤੂੰ ਪੜ੍ਹਾਈ ਖਰਾਬ ਕਰਨੀ ਮੇਰੇ ਮਾਰਿਆਂ, ਇਹ ਥੋੜੀ ਗੱਲ ਵਾ। ਤੂੰ ਤੇ ਪੜ੍ਹ ਆਪਣੀ।
ਕੋਈ ਨਾ, ਆਓ ਦਵਾਈ ਲੈ ਕੇ ਚਲੋ, ਆ ਜਾਓ। ਤੇ ਮੈਂ ਪੁੱਛਦਾ ਆ ਕੇ ਮੰਮੀ ਨੂੰ।
ਦਵਾਈ ਲਿਆ ਕੇ ਦੇ, ਮੈਂ ਸਵੇਰ ਦੀ ਪਈ ਆਂ ਅੱਜ।
ਆ ਜਾਓ, ਆ ਜਾਓ, ਮੈਂ ਕਰਦਾ।
ਚਲੋ, ਮੁੰਡੇ ਨੂੰ ਉਡੀਕਦੀ ਆਂ ਵਿਚਾਰੇ ਨੂੰ, ਮੁੰਡਾ ਵੀ ਏਦਾਂ ਦਾ ਹੋਏ ਮਾਂ ਵਰਗਾ ਤੇ ਮੇਰਾ ਤੇ ਬੁਰਾ ਹਾਲ ਹੋ ਜੇ।
ਹਾਏ ਹਾਏ, ਕੰਮ ਕਰ ਕਰਕੇ ਨਾ ਅੱਜ ਤੇ ਉਂਤਰੀਆਂ ਬਾਹਾਂ ਹੀ ਡਈਆਂ ਦੁਖਣ ਮੇਰੀਆਂ। ਮਾਈ ਬੈਠੀ ਚੜ੍ਹ ਕੇ ਮੰਜੇ ਦੇ ਉੱਤੇ, ਹੁਣ ਪਤਾ ਨਹੀਂ ਕੀ ਕਹੀ ਜਾਂਦੀ ਮੁੰਡੇ ਦੇ ਕੰਨਾਂ ਦੇ ਵਿੱਚ, ਕੀ ਫੁਸਰ ਫੁਸਰ ਕਰਦੀ ਆ।
ਹੁਣ ਤੁਹਾਨੂੰ ਕੀ ਹੋਇਆ ਵਾ?
ਇਹ ਹੋਣਾ ਕੀ ਆ, ਆ ਬਾਹਾਂ ਨਹੀਂ ਹਟਣ ਡੀਆਂ ਪੀੜ ਕਰਨੋਂ।
ਕਿਉਂ?
ਨਾ ਤੁਰਿਆ ਜਾਣ ਡਿਆ ਵਾ।
ਅੱਜ ਦਾਦੀ ਨੀ ਠੀਕ ਤਾਂ ਕਰਕੇ?
ਤੇਰੀ ਦਾਦੀ ਨੂੰ ਕੀ ਹੋਇਆ? ਘੋੜੇ ਵਰਗੀ ਆ, ਜਾਣ ਕੇ ਪਖੰਡ ਕਰਦੀ ਆ, ਮੰਜੇ ਤੇ ਚੜ ਕੇ ਬੈਠੀ ਆ ਸਵੇਰ ਦੀ।
ਮੈਂ ਬਹੁਤੀਆਂ ਕਿੱਥੇ ਗੱਲਾਂ ਨਹੀਂ ਕਰਨਾ ਆ, ਮੈਨੂੰ ਦੋ ਪੈਸੇ, ਮੈਂ ਦਾਦੀ ਦੀ ਲੈ ਕੇ ਆਵਾਂ ਦਵਾਈ।
ਅੱਛਾ, ਬੜਾ ਸਿਆਣਾ ਵਾ ਤੂੰ, ਹੈਂ? ਜਦੋਂ ਆਪਣੀ ਕੁੜੀ ਦੀ ਮੁੱਠ ਵਿੱਚ ਪੈਸੇ ਦਿੰਦੀ ਗੋਲ ਕਰ ਕਰਕੇ, ਉਦੋਂ ਕਿੱਥੋਂ ਪੈਸੇ ਆ ਜਾਂਦੇ ਇਹਦੇ ਕੋਲ? ਹੁਣ ਦਵਾਈ ਲਿਆਉਣ ਨੂੰ ਪੈਸੇ ਹੈ ਨਹੀਂ ਇਹਦੇ ਕੋਲ? ਇਹਨੂੰ ਕਹਿ ਵੀ ਚੱਲ ਤੇਰੀ ਦਵਾਈ ਲੈ ਆਵਾਂ, ਆਪੇ ਦਊਗੀ ਕੱਢ ਕੇ।
ਇਹ ਦਾਦੀ ਦਾ ਘਰ ਵਾ।
ਬਥੇਰੀ ਗੁੱਛੀ ਮਾਰੀ ਇਹਨੇ।
ਇਹ ਦਾਦੀ ਦਾ ਘਰ ਵਾ।
ਦਾਦੀ ਦਾ ਘਰ ਵਾ।
ਨਹੀਂ ਤੇ ਫਿਰ ਪਾਪਾ ਨੂੰ ਫੋਨ ਲਾ ਕੇ ਫਿਰ ਕਵਾਂਗੇ ਮੇਰੇ ਅਕਾਊਂਟ 'ਚ ਪਾਓ ਫਿਰ ਪੈਸੇ, ਤੇ ਨਾਲ ਦੱਸ ਦਿੰਨਾ ਵਾ ਕਿ ਦਾਦੀ ਨਹੀਂ ਠੀਕ।
ਜ਼ਬਾਨ ਖਿੱਚ ਦੂੰ ਤੇਰੀ ਜੇ ਬਹੁਤੀ ਗੱਲ ਕੀਤੀ ਤੇ। ਬਹੁਤਾ ਸਿਆਣਾ ਨਾ ਬਣ, ਤੇਰੇ ਸਾਰੇ ਖਰਚੇ ਬੰਦ ਕਰ ਦੂੰਗੀ। ਗੱਲਾਂ ਮਾਰਦਾ ਫਿਰਦਾ ਵਾ, ਦਾਦੀ ਨੂੰ ਦੋ ਪੈਸੇ, ਨਹੀਂ ਤੇ ਮੈਂ ਕਹੂੰਗਾ। ਚੁੱਪ ਕਰਕੇ ਬਹਿ ਜਾ, ਤੇਰੇ ਵੀ ਪਰ ਕੁਛ ਜ਼ਿਆਦਾ ਨਿਕਲ ਡਏ ਆ।
ਮੈਨੂੰ ਨਾ ਬਹੁਤੀਆਂ ਗੱਲਾਂ ਦਾ ਨਹੀਂਗਾ ਪਤਾ, ਪੈਸੇ ਮੈਨੂੰ ਦੋ, ਮੈਂ ਦਾਦੀ ਮਾਂ ਦੀ ਦਵਾਈ ਲੈ ਕੇ ਆਵਾਂ। ਬਜ਼ੁਰਗ ਹੈਗੇ, ਕੋਹ ਆ ਉਮਰ, ਕੋਹ ਹੋ ਗਿਆ ਤੇ ਫਿਰ ਕੀ ਕਰਨਾ?
ਕੁਛ ਨਹੀਂ ਹੁੰਦਾ, ਚੰਗੀ ਭਲੀ ਆ, ਕੋਈ ਚੱਕਰ ਨਹੀਂ ਗਾ ਇਹੋ ਜਿਹਾ।
ਨਾਲੇ ਨਾ ਮੈਂ ਦਾਦੀ ਨਾਲ ਵੀ ਕੀਤੀ ਸੀ ਗੱਲ, ਮੈਂ ਤੁਹਾਨੂੰ ਹਫ਼ਤਾ ਕੁ ਛੱਡ ਆਉਣਾ ਵਾ ਭੂਆ ਕੋਲ।
ਅੱਛਾ, ਤੇ ਭੂਆ ਖੜੂਗੀ? ਭੂਆ ਦੇ ਵੀ ਸੱਸ ਮਾਂ ਘਰ ਵਾ, ਉਹਦੀ ਨਨਾਣ ਘਰ ਵਾ ਕੁਵਾਰੀ, ਉਹ ਪਤਾ ਕਿੱਡੀਆਂ ਛੱਟਣਾ ਵਾ, ਉਹਨਾਂ ਤੇ ਇੱਕ ਮਿੰਟ ਨਹੀਂ ਬਰਦਾਸ਼ਤ ਕਰਨਾ ਇਹਨੂੰ।
ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ ਤੇ ਇੱਥੇ ਕੰਮ ਕਿਹਨੇ ਕਰਨਾ?
ਤੁਹਾਡੇ ਤੋਂ ਤਾਂ ਖਲਾਸੀ ਹੋਊਗੀ।
ਮੇਰੇ ਕੋਲ ਖਲਾਸੀ ਕਰਾਉਂਦਾ ਫਿਰਦਾ ਵਾ। ਚੁੱਪ ਕਰਕੇ ਬਹਿ ਜਾ, ਜੇ ਆਪਣੇ ਪਿਓ ਨਾਲ ਕਿਤੇ ਗੱਲ ਕੀਤੀ ਨਾ ਕੋਈ ਤੇ ਵੇਖੀ ਤੇਰਾ ਮੈਂ ਕੀ ਹਾਲ ਕਰਨੀ ਆ। ਪੈਸੇ ਤੇ ਮੇਰੇ ਕੋਲ ਲੈ ਕੇ ਤੁਰਨਾ ਨਾ।
ਹੱਥ ਤੇ ਅੱਜ ਦੁਖਣੇ ਹੀ, ਅੱਜ ਕੰਮ ਜੋ ਕੀਤਾ ਵਾ।
ਫੇਰ ਤੈਨੂੰ ਬੜੀ ਠੰਡ ਪਈ ਫਿਰ ਮੈਂ ਕੰਮ ਕੀਤਾ ਤੇ, ਹੈਂ? ਤੈਨੂੰ ਤਾਂ ਲੰਗਰ ਪਾਣੀ ਮਿਲ ਗਿਆ ਨਾ ਟਾਈਮ ਦੇ ਨਾਲ। ਕੰਮ ਕੀਤਾ ਵਾ, ਕਿੱਦਾਂ ਆਪਣੀ ਦਾਦੀ ਦੀ ਭਾਸ਼ਾ ਬੋਲਣ ਡਿਆ ਵਾ। ਸਾਰਾ ਟੱਬਰ ਇੱਕੋ ਪਾਸੇ ਹੋਈ ਜਾਂਦਾ।
ਉਹ ਬਹੁਤੀਆਂ ਗੱਲਾਂ ਨਹੀਂ ਹੁੰਦੀਆਂ, ਮੈਨੂੰ ਪੈਸੇ ਦੇ ਦਿਓ, ਮੈਂ ਲੱਗਾ ਮੋਟਰਸਾਈਕਲ ਸਟਾਰਟ ਕਰਨ।
ਕੀ ਕਰਾਂ, ਦੇਣੇ ਪੈਣੇ ਆ ਪੈਸੇ, ਨਾਲੇ ਪਤਾ ਲੱਗ ਜੂਗਾ ਵੀ ਹੋਇਆ ਕੀ ਇਹਨੂੰ, ਪਖੰਡ ਕਰਨ ਡਈ ਆ ਕਿ ਜਾਂ ਸੱਚੀ ਮੁੱਚੀ ਬਿਮਾਰ ਵਾ। ਚੱਲ ਮਨਾ, ਦੇ ਉੱਠ ਕੇ ਪੈਸੇ।
ਮੰਮੀ, ਬੈਠੇ ਹੋ?
ਹਾਂਜੀ। ਹਾਂ, ਬੈਠੀ ਆ ਮੈਂ। ਆ ਗਈ ਆ ਤੂੰ?
ਆਹੋ ਮੰਮੀ, ਆ ਗਈ ਸੀ।
ਹਾਂ।
ਆਣ ਕੇ ਮੈਂ ਥੋੜਾ ਥੱਕ ਹੋ ਗਈ, ਮੈਂ ਕਿਹਾ ਚੱਲ ਥੋੜੀ ਦੇਰ ਰੈਸਟ ਕਰਕੇ ਨਾ ਤੇ ਫੇਰ ਕਰਦੇ ਕੋਈ ਕੰਮ ਕੁਮ।
ਹੁਣ ਕੀ ਹਾਲ ਮੰਮੀ ਦਾ?
ਠੀਕ ਆ ਮੰਮੀ, ਠੀਕ ਠਾਕ ਨੇ, ਵਧੀਆ ਨੇ।
ਅੱਛਾ।
ਹਾਂਜੀ, ਠੀਕ ਹੈ। ਉਦਾਂ ਹੀ ਨਾ ਮੰਮੀ, ਮੈਨੂੰ ਨਾ ਰਾਤੀ ਸੁਪਨਾ ਨਹੀਂ ਚੰਗਾ ਆਇਆ। ਇਹ ਤੇ ਕਿਸੇ ਕੰਮ ਚੱਲੇ ਸੀ ਲਖਬੀਰ। ਤੇ ਮੈਂ ਹੀ ਫਿਰ ਰੋਕਿਆ, ਮੈਂ ਕਿਹਾ ਨਹੀਂ, ਤੁਸੀਂ ਪਹਿਲੇ ਪਿੰਡ ਹੋ ਕੇ ਆਈਏ।
ਤੇ ਤੂੰ ਤਾਂ ਮੈਨੂੰ ਦੱਸ ਕੇ ਨਹੀਂ ਗਈ।
ਉਹ ਮੰਮੀ, ਤੁਹਾਨੂੰ ਤਾਂ ਮਾੜਾ ਪਤਾ ਹੀ ਆ, ਆਪਾਂ ਜਲਦੀ ਜਲਦੀ ਤੇ ਇਹ ਤਿਆਰ ਹੋਏ ਸੀ ਨਾ, ਤੇ ਮੈਂ 10 ਮਿੰਟਾਂ 'ਚ ਤਿਆਰ ਹੋਈ ਤੇ ਆਪਾਂ ਚਲੇ ਗਏ। ਤੇ ਮੈਂ ਤਾਂ ਇਹਨਾਂ ਨੂੰ ਕਿਹਾ ਸੀ ਮੰਮੀ ਨੂੰ ਮਾੜਾ ਜਿਹਾ ਦੱਸ ਦਿਓ।
ਹਾਂ।
ਚਲੋ, ਮੈਂ ਕਿਹਾ ਮੰਮੀ ਨੂੰ ਜੇ ਪੁੱਛਣਗੇ ਨਾ ਤੇ ਚੱਲੇ ਆ, ਆਣ ਕੇ ਤੁਹਾਡੇ ਨਾਲ ਗੱਲ ਕਰਾਂਗੇ। ਤਾਂ ਕਰਕੇ ਜਦੋਂ ਮੈਨੂੰ ਸੁਪਨਾ ਨਹੀਂ ਚੰਗਾ ਆਇਆ, ਫਿਰ ਮੈਂ ਕਿਹਾ ਚੱਲੀਏ।
ਭਰਜਾਈ ਨੇ ਵਾਹਵਾ ਸੇਵਾ ਸੂਵਾ ਕੀਤੀ ਫਿਰ?
ਆਹੋ, ਸੇਵਾ ਉਹਦੇ ਅੱਗੇ ਵੀ ਸੇਵਾ ਕਰਦੀ ਆ।
ਹਾਂ।
ਆਹੋ, ਸੇਵਾ ਤੇ ਬਥੇਰੀ ਕੀਤੀ ਆ, ਵਧੀਆ ਰੋਟੀ ਪਾਣੀ ਬਣਾਇਆ ਏ, ਸਾਰਾ ਕੁਛ ਵਧੀਆ ਸੀ।
ਅੱਛਾ।
ਆਹੋ, ਆਣ ਨਹੀਂ ਦੇਣ ਦੇ। ਕਹਿੰਦੇ ਰਾਤ ਰਹਿ ਕੇ ਜਾਓ।
ਅੱਛਾ।
ਤੇ ਮੈਂ ਕਿਹਾ ਨਹੀਂ ਜਾਣਾ, ਇਹਨਾਂ ਨੇ ਸਵੇਰੇ ਡਿਊਟੀ ਜਾਣਾ ਏ।
ਤੇ ਜੇ ਤੂੰ ਸਾਹ ਦਿਹਾੜੀ ਹੋ ਕੇ ਆਉਣਾ ਸੀਗਾ, ਤੇ ਤੂੰ ਫਿਰ ਮੈਨੂੰ ਨਾਲ ਲੈ ਜਾਂਦੀ ਆ।
ਉਹ ਮੰਮੀ, ਇਹ ਤਿਆਰ ਸੀ, ਮੈਂ 10 ਮਿੰਟਾਂ 'ਚ ਤਿਆਰ ਹੋ ਗਈ ਤੇ ਮੈਂ ਚਲੇ ਗਈ। ਮੈਂ ਕਿਹਾ ਜੇ ਮੰਮੀ ਨੂੰ ਹੁਣ ਦੱਸਿਆ ਤੇ ਮੰਮੀ ਨੇ ਥੋੜਾ ਟਾਈਮ, ਤੁਹਾਨੂੰ ਪਤਾ ਘਰ ਦੇ ਕੰਮ ਕਾਰ ਵੀ ਤੇ ਨਿਬੇੜ ਕੇ ਜਾਣਾ ਹੀ ਸੀ। ਨਾਲੇ ਮਗਰ ਪਿੱਛੇ ਮੰਮੀ ਘਰ 'ਚ ਵੀ ਰਹਿਣਾ ਕਿਸੇ ਦਾ ਜ਼ਰੂਰੀ ਹੁੰਦਾ, ਅੱਜ ਕੱਲ ਚੋਰੀਆਂ ਕਿੰਨੀਆਂ ਹੋਣਦੀਆਂ।
ਤੇ ਨਹੀਂ, ਤੇ ਜਿੱਦਾਂ ਤੂੰ ਝੱਟ ਮੱਟ ਤਿਆਰ ਹੋ ਗਈ ਆ, ਉਸ ਤਰ੍ਹਾਂ ਮੈਂ ਵੀ ਹੋ ਜਾਣਾ ਕਿ ਮੇਰੀ ਕਿਹੜੀ ਗੱਲ ਸੀਗੀ।
ਕੋਈ ਨਹੀਂ ਮੰਮੀ, ਅਗਲੀ ਵਾਰ ਜਾਵਾਂਗੇ ਨਾ, ਤੁਹਾਨੂੰ ਲੈ ਕੇ ਜਾਵਾਂਗੇ।
ਅੱਛਾ।
ਨਾਲੇ ਨਾ ਰਾਤ ਰਹਿ ਕੇ ਆਵਾਂਗੇ। ਮੰਮੀ ਤੇ ਮੈਨੂੰ ਆਉਣ ਨਹੀਂ ਦਿੰਦੇ, ਮੰਮੀ ਦਾ ਜੀ ਸੀ ਕਿ ਚੱਲ ਅੱਜ ਹੁਣ ਕੁੜੀ ਆਈ ਆ ਤੇ ਕੁੜੀ ਰਾਤ ਰਹਿ ਲੇ। ਪਰ ਫਿਰ ਮੈਂ ਕਿਹਾ ਨਹੀਂ ਮੰਮੀ, ਇਹਨਾਂ ਨੇ ਡਿਊਟੀ ਜਾਣਾ ਹੈ, ਸ਼ਨੀਵਾਰ ਆਵਾਂਗੇ ਤੇ ਐਤਵਾਰ ਇੱਕ ਰਾਤ ਰਹਿ ਕੇ ਐਤਵਾਰ ਜਾਵਾਂਗੇ। ਹੁਣ ਗਏ ਆਪਾਂ ਐਤਵਾਰ ਦੀ।
ਅੱਛਾ।
ਤਾਂ ਕਰਕੇ ਫਿਰ ਕੋਈ ਨਹੀਂ, ਗਾਂਹ ਤੋਂ ਜਦੋਂ ਜਾਵਾਂਗੇ ਨਾ ਤੇ ਤੁਹਾਨੂੰ ਨਾਲ ਹੀ ਲੈ ਕੇ ਜਾਵਾਂਗੇ।
ਹੁਣ ਮੰਮੀ ਦੀ ਦਵਾਈ ਦਵਾਈ ਚੱਲਦੀ ਹੋਣੀ ਆ ਫਿਰ?
ਹਾਂਜੀ ਮੰਮੀ, ਦਵਾਈ।
ਸਰੀਰ ਵੀ ਹੁਣ ਫਿਰ ਬਿਰਧ ਹੋਇਆ ਵਾ ਤੇ ਹੁਣ ਦਵਾਈਆਂ ਦਵਾਈਆਂ ਤੇ ਚੱਲਦੀਆਂ ਰਹਿੰਦੀਆਂ ਹੁੰਦੀਆਂ।
ਨਹੀਂ, ਮੰਮੀ ਦਵਾਈ ਖਾਂਦੇ ਆ ਤੇ ਤੁਰੇ ਫਿਰਦੇ ਆ, ਕੀ ਕਰਨਾ ਫਿਰ, ਹੁਣ ਤੁਹਾਡੇ ਸਾਹਮਣੇ ਉਮਰ ਵੀ ਬੜੀ ਹੋ ਗਈ।
ਤੇ ਤੇਰੇ ਵੀਰ ਦਾ ਨੀ ਫੋਨ ਫਾਨ ਆਇਆ?
ਨਹੀਂ, ਵੀਰ ਦਾ ਆਂਦਾ ਏ, ਕਦੀ ਕਦਾਈ ਕਰਦੇ ਆ, ਜ਼ਿਆਦਾ ਨਹੀਂ ਫੋਨ ਕਰਦੇ। ਪਤਾ ਕੀ ਗੱਲ ਆ, ਉਹਨਾਂ ਦਾ ਬਾਹਰ ਕੰਮ ਬੜਾ ਵਧੀਆ ਹੈ। ਉੱਥੇ ਨਾ ਫੋਨ ਨਹੀਂ ਫੜਨ ਦਿੰਦੇ।
ਅੱਛਾ।
ਫਿਰ ਵੀਰ ਜੀ ਉਦੋਂ ਲਾਉਂਦੇ ਆ ਜਦੋਂ ਉਹਨਾਂ ਨੂੰ ਛੁੱਟੀ ਹੋਵੇ।
ਆਉਣਾ ਕਦੋਂ ਆ?
ਕਹਿੰਦੇ ਸੀ ਨਵੇਂ ਸਾਲ ਚ ਆਵਾਂਗਾ ਲੋਹੜੀ ਤੇ। ਦੇਖੋ ਹੁਣ ਲੋਹੜੀ ਤੇ ਆਂਦੇ ਜਾਂ ਅੱਗੇ ਪਿੱਛੇ ਆਂਦੇ। ਪੁੱਛਿਆ ਸੀ ਭਾਬੀ ਨੂੰ, ਭਾਬੀ ਕਹਿੰਦੀ ਸੀ ਨਾ ਰਮਨ ਫੋਨ ਤੇ ਆਂਦਾ ਏ, ਕੋਈ ਗੱਲ ਨਹੀਂ, ਜਦੋਂ ਵੀ ਆਣਗੇ ਤੈਨੂੰ ਦੱਸ ਕੇ ਆਣਗੇ, ਤੂੰ ਕੁਛ ਮੰਗਾਣਾ ਹੋਇਆ ਤੇ ਮੰਗਾ ਲਈਂ।
ਠੀਕ ਆ।
ਹਾਂਜੀ, ਨਾਲੇ ਫਿਰ ਮੰਮੀ ਨੂੰ ਵੀ ਮਿਲ ਮੁਲ ਲੈਂਦੇ, ਮੰਮੀ ਵੀ ਉੱਧਰ ਜਾਂਦੀ ਹੈ ਵੀਰ ਤੋਂ ਬਿਨਾਂ। ਉੱਧਰ ਚਲੋ ਕੋਈ ਨਹੀਂ, ਹੁਣ ਤੁਹਾਡੇ ਸਾਹਮਣੇ ਸਾਲ ਤੇ ਹੋ ਗਿਆ ਉਹਨਾਂ ਨੂੰ ਗਿਆਂ ਨੂੰ।
ਉਹ ਤਾਂ ਫਿਰ ਹੁਣ ਹੋ ਹੀ ਜਾਂਦਾ ਆ।
ਤਾਂ ਕਰਕੇ ਚਲੋ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਂਦੀ ਤੁਹਾਡੇ ਵਾਸਤੇ।
ਬਣਾ ਲਿਆ, ਜਾ ਬਣਾ ਕੇ ਲਿਆ। ਮੇਰੇ ਕੋਲ ਪਰਦੇ ਪਾਉਂਦੀ ਫਿਰਦੀ ਐ। ਮੈਨੂੰ ਨੀ ਪਤਾ, ਉਹ ਸੱਤ ਰੰਗਾ ਉਹਦਾ ਮੂੰਹ ਬਣਦਾ ਹੁੰਦਾ ਉਹਦਾ। ਉਹ ਤਾਂ ਤੂੰ ਰਾਤ ਰਹਿ ਕੇ ਆਉਣਾ ਸੀਗਾ, ਹੁਣ ਤੈਨੂੰ ਭਜਾ ਕੇ ਦਿੱਤਾ, ਉਸੇ ਵੇਲੇ ਭੱਜ ਆਈ ਆਂ ਤੂੰ ਸਾਹ ਦਿਹਾੜੀ ਹੋ ਕੇ ਤੂੰ। ਰਮਜ਼ਾਂ ਤਾਂ ਮੈਂ ਸਾਰੀਆਂ ਜਾਣਦੀ ਇਹਦੀਆਂ, ਕਿ ਤੂੰ ਤਾਂ ਕੀ ਕਰਦੀਆਂ ਵਾ ਇਹ।